ਬਹਾਦਰ ਕਿਆ ਜਿਹੜਾ ਪਲਾਂਟ ਆ, ਜਿੱਥੋਂ 1.5 ਕਰੋੜ ਲੀਟਰ ਪਾਣੀ ਇੱਕ ਦਿਨ ਦੇ ਵਿੱਚ ਪੈਂਦਾ ਜ਼ਹਿਰ ਦਾ, ਕੈਮੀਕਲ ਦਾ, ਉਹ ਇਹਨਾਂ ਨੇ 2 ਦਿਨਾਂ ਦਾ ਸਮਾਂ ਇੱਥੇ ਏਡੀਸੀ ਸ਼ਾਇਦ ਬੋਲ ਕੇ ਗਏ ਆ ਵੀ 2 ਦਿਨਾਂ ਦੇ ਵਿੱਚ ਡੀਸੀ ਏਡੀਸੀ ਵੀ ਅਸੀਂ 2 ਦਿਨਾਂ ਦੇ ਵਿੱਚ ਉਹ ਬਹਾਦਰ ਕੇ ਵਾਲਾ ਜਿਹੜਾ ਥੋੜਾ ਜ਼ਹਿਰ ਉਹ ਬੰਦ ਕਰ ਦੇਣਾ। ਜਿਹੜਾ 9 ਕਰੋੜ ਲੀਟਰ ਆਪਣਾ ਤਾਜਪੁਰ ਰੋਡ ਵਾਲਾ ਜੇਲ੍ਹ ਦੇ ਕੋਲੋਂ ਪੈਂਦਾ ਜ਼ਹਿਰ ਹੈ, ਉਹ ਅਸੀਂ ਇੱਕ ਹਫ਼ਤੇ ਦੇ ਵਿੱਚ ਉਹਨੂੰ ਬੰਦ ਕਰਨਾ ਵੀ ਕੋਈ ਅਸੀਂ ਜਿਹੜੀਆਂ ਕਾਨੂੰਨੀ ਪ੍ਰਕਿਰਿਆ ਹੁੰਦੀ ਹੈ ਉਹ ਪੂਰੀ ਕਰਨੀ ਹੈ। ਸੋ ਭਰਾਵੋ, ਇਹ ਆਪਣੀ ਸ਼ੁਰੂਆਤ ਹੈ। ਜਿਹੜੇ ਕਹਿੰਦੇ ਸੀ ਲੁਧਿਆਣੇ ਨਹੀਂ ਪਹੁੰਚਣ ਦੇਣੇ, ਜਿਹੜੇ ਕਹਿੰਦੇ ਸੀ ਖਰੂਦ ਪਾਊ ਬੰਦੇ ਨੇ, ਅੱਜ ਉਹ ਖਰੂਦ ਪਾਉਣ ਵਾਲਿਆਂ ਨੇ ਬਹੁਤ ਮੋਰਚੇ ਇੱਥੇ ਲੱਗਦੇ ਰਹੇ ਆ। ਬਹੁਤ ਸਮੇਂ ਤੋਂ ਬਹੁਤ ਬੰਦਿਆਂ ਨੇ ਮੋਰਚਾ ਲਾਇਆ, ਪਰ ਕਿਸੇ ਵੀ ਮੋਰਚੇ ਨੇ ਇੱਕ ਬੂੰਦ ਜ਼ਹਿਰ ਦੀ ਸਾਡੇ ਸਤਲੁਜ ਪੈਣ ਤੋਂ ਰੋਕ ਨਹੀਂ ਸਕੇ। ਅੱਜ ਤੁਹਾਡੀ ਬਹੁਤ ਵੱਡੀ ਜਿੱਤ ਆ ਕਿ ਤੁਸੀਂ 2.5 ਕਰੋੜ ਲੀਟਰ ਜ਼ਹਿਰ ਆ 2 ਦਿਨਾਂ ਨੂੰ ਬੰਦ ਕਰਾਤੀ, ਇਹ ਤੁਹਾਡੀ ਜਿੱਤ ਆ। ਪਰ ਦੁੱਖ ਦੀ ਗੱਲ ਹੈ, ਹਾਂ ਬਾਈ, ਹਰਿਆਣੇ ਤੋਂ ਵੀ ਆਏ ਆ ਬਾਈ, ਧੰਨਵਾਦ ਤੁਹਾਡਾ ਬਾਈ, ਜਿਉਂਦੇ ਰਹੋ। ਮੈਂ ਪਹਿਲਾਂ ਹੀ ਕਿਹਾ ਹਮਰਾ ਚੌਕੀ ਰਹੇ ਹੋ ਬਾਈ। ਇੱਕ ਮਿੰਟ ਸੁਣ ਲਿਆ, ਗੱਲ ਸੁਣਨ ਵਾਲੀ ਹੈ। ਪਰ ਦੁੱਖ ਦੀ ਗੱਲ ਇਹ ਦੇਖੋ ਕਿ ਸਾਨੂੰ ਘੇਰਿਆ ਗਿਆ, ਬੰਦੇ ਫੜ ਲਏ, ਚੌਂਕੀਆਂ ਥਾਣਿਆਂ 'ਚ ਬੰਦ ਕਰਤੇ, ਘਰਾਂ 'ਚ ਬੰਦ ਕਰਤੇ। ਉਧਰ ਪੁਲਿਸ ਨੇ ਨਾਲ ਪਹਿਰਾ ਲਾ ਕੇ ਉਹਨਾਂ ਦੀ ਸਟੇ ਲਵਾਈ, ਉਹਨਾਂ ਨੂੰ ਪ੍ਰੋਟੈਕਟ ਕੀਤਾ, ਉਹਨਾਂ ਦੇ ਲੰਗਰ ਚਲਾਏ, ਉਹਨਾਂ ਨੂੰ ਪੂਰਾ ਜੋ ਖੁੱਲ ਸੀਗਾ ਉਹਨਾਂ ਨੇ ਬੋਲਿਆ। ਇੱਥੋਂ ਪੁਲਿਸ ਦੇ ਅਧਿਕਾਰੀ ਕਹਿ ਰਹੇ ਆ ਕਿ ਜੀ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਸਕਦੇ, ਕੋਈ ਵੀ ਕਰ ਸਕਦਾ। ਇਹਦਾ ਮਤਲਬ ਸ਼ਾਂਤਮਈ ਹੋ ਗਏ, ਅਸੀਂ ਕੋਈ ਹੁੱਲੜਬਾਜ਼ ਹੋ ਗਏ ਬਈ? ਅਸੀਂ ਆਪਣੀ ਗੱਲ ਰੱਖਣ ਆ ਰਹੇ ਸੀ। ਮੈਂ ਆਹ ਸਾਰੀ ਪੁਲਿਸ ਖੜੀ ਆ, ਆ ਸਾਰੇ ਅਫਸਰ ਵੀ ਖੜੇ ਆ, ਸਾਰੀ ਪੁਲਿਸ ਖੜੀ ਆ। ਤੁਸੀਂ ਆਪਣੇ ਜ਼ਮੀਰ ਤੋਂ ਇੱਕ ਆਵਾਜ਼ ਸੁਣੋ, ਆਪਣੇ ਜ਼ਮੀਰ ਦੀ, ਆਪਣੇ ਦਿਲ ਦੀ, ਆਪਣੇ ਬੱਚਿਆਂ ਦੇ ਕੋਲੇ ਘਰੇ ਜਾ ਕੇ ਨਾ ਉਹਨਾਂ ਦੇ ਸਿਰ ਤੇ ਹੱਥ ਰੱਖ ਕੇ ਆਪਣੇ ਦਿਲ ਤੋਂ ਪੁੱਛੋ ਕਿ ਇਹ ਲੜਾਈ ਗਲਤ ਹੈ ਕਿ ਸਹੀ ਹੈ? ਮੁੱਦਾ ਸਹੀ ਨਹੀਂ, ਪਾਣੀ ਤੁਸੀਂ ਪੀਂਦੇ ਨਹੀਂ, ਇਹ ਜ਼ਹਿਰਾਂ ਤੁਹਾਡੇ ਵੀ ਘਰਾਂ 'ਚ ਆ ਗਈਆਂ ਬਾਈ। ਮੰਨ ਲਓ ਤੁਸੀਂ ਕਹਿੰਦੇ ਅਸੀਂ ਫਿਲਟਰ ਲਵਾ ਲਏ, ਉਹ ਬਾਈ ਫਿਲਟਰ ਵਾਲਾ ਪਾਣੀ ਵੀ ਪੀਣ ਯੋਗ ਨਹੀਂ। ਆ ਜਿਹੜੀਆਂ ਫਸਲਾਂ ਖਾਂਦੇ ਹੋ, ਅਨਾਜ ਖਾਂਦੇ ਹੋ, ਆ ਜ਼ਹਿਰਾਂ ਨਾਲ ਹੀ ਸਾਰੇ ਸਾਡੇ ਭਰਤੇ ਖੇਤ ਵੀ ਇਹਨਾਂ ਨੇ ਧਰਤੀ ਹੇਠਾਂ ਵੀ ਕੈਮੀਕਲ ਪਾਈ ਜਾਂਦੇ ਬੋਰ ਕਰਕੇ। ਸਾਰੇ ਪੰਜਾਬ ਦੇ ਪਾਣੀ 'ਚ ਯੂਰੇਨੀਅਮ ਆ ਗਿਆ, ਕੋਈ ਪਾਣੀ ਪੀਣ ਯੋਗ ਨਹੀਂ ਰਿਹਾ ਇੱਥੇ।
ਸੋ ਤੁਹਾਡਾ ਵੀ ਫਰਜ਼ ਬਣਦਾ। ਮੈਂ ਜਿੰਨੇ ਬਾਈ ਪੁਲਿਸ ਵਾਲੇ ਖੜੇ ਆ ਲੁਧਿਆਣੇ ਵਾਲੇ, ਹੋਰ ਜ਼ਿਲ੍ਹੇ ਤੋਂ ਆਏ ਹੋਣੇ ਆ, ਆਹ ਸੈਂਕੜਿਆਂ ਹਜ਼ਾਰਾਂ ਦੀ ਗਿਣਤੀ ਵਾਲੀ ਪੁਲਿਸ ਲੱਗੀ ਸੀ। ਤੁਹਾਨੂੰ ਬੇਨਤੀ ਕਰਦਾ, ਇੱਕ ਵਾਰੀ ਬਲੀਪੁਰ ਪਿੰਡ ਜਾ ਕੇ ਦੇਖਿਓ, ਬਲੀਪੁਰ ਪਿੰਡ ਆ। ਜੇ 10 ਮਿੰਟ ਦੇ ਖੜ ਵੀ ਗਏ ਪਾਣੀ ਕੋਲੇ ਤਾਂ ਮੇਰਾ ਨਾਮ ਵਟੋ, 10 ਮਿੰਟ ਖੜਨਾ ਵੀ ਔਖਾ ਪਾਣੀ ਕੋਲੇ। ਜਿਹੜੀਆਂ ਜ਼ਹਿਰਾਂ ਸਾਨੂੰ ਪਾ ਕੇ ਮਾਰਤਾ ਯਾਰ, ਅਸੀਂ ਬਿਨਾਂ ਗੱਲ ਤੋਂ ਨਹੀਂ ਬਾਈ ਤੜਫਦੇ ਕਲਪਦੇ, ਪਰ ਨਹੀਂ ਯਾਰ, ਕਦੇ ਆਪਣੀ ਜ਼ਮੀਰ ਦੀ, ਆਪਣੀ ਇਨਸਾਨੀਅਤ ਦੀ ਆਵਾਜ਼ ਵੀ ਸੁਣੀ ਦੀ ਹੁੰਦੀ ਆ। ਸੋ ਇਸ ਕਰਕੇ ਇਹ ਬਹੁਤ ਦੁੱਖ ਦੀ ਗੱਲ ਆ, ਸਰਕਾਰ ਨੇ ਕੋਈ ਕਸਰ ਨਹੀਂ ਛੱਡੀ, ਉਹਨਾਂ ਨੂੰ ਬਰਾਬਰ ਸੁਰੱਖਿਆ ਦੇ ਕੇ ਟਕਰਾਅ ਕਰਾਉਣ ਦਾ ਮਾਹੌਲ ਵੀ ਬਣਾਇਆ, ਉਹਨੂੰ ਬਹਾਨਾ ਬਣਾ ਕੇ ਆਪਾਂ ਨੂੰ ਘੇਰਨ ਦਾ ਮਾਹੌਲ ਵੀ ਬਣਾਇਆ। ਇਹ ਇਹਨਾਂ ਵੱਲੋਂ ਸਾਰਾ ਕੁਝ ਹੋਇਆ ਭਰਾਵੋ। ਪਰ ਧੰਨਵਾਦ ਤੁਹਾਡਾ ਸਾਰਿਆਂ ਦਾ, ਜਿਉਂਦੇ ਵਸਦੇ ਰਹੋ। ਸਪੈਸ਼ਲ ਮੈਂ ਆਹ ਬੰਦਾ, ਆਹ ਜੋਧੇ ਦੇ ਨਾਂ ਤੇ ਜੈਕਾਰਾ ਮਾਰੋ। ਕੋਈ ਮੈਂ ਦੋ ਸ਼ਬਦ ਬਸ ਬਾਈ, ਦੋ ਸ਼ਬਦ ਮੈਂ ਬਾਈ ਅਮਿਤੋਜ ਬਾਰੇ ਕਹਿਣੇ ਆ ਬਾਈ, ਸੁਣ ਲਓ। ਇਹ ਅਸਲ ਯੋਧਾ ਪੰਜਾਬ ਦਾ ਯਾਰ, ਸੱਚੀ ਯੋਧਾ ਬਾਈ। ਮੈਂ ਤੁਹਾਨੂੰ ਗੱਲ ਦੱਸਦਾ ਬਾਈ, ਮੈਂ ਅੱਗੇ ਵੀ ਕਹਿਣਾ ਹੁੰਦਾ, ਇਹ ਬਾਈ ਬੰਬੇ ਛੱਡ ਕੇ ਆਏ ਇਹਨੂੰ 25 ਸਾਲ ਹੋ ਗਏ ਤੇ ਕਿਰਾਏ ਦੇ ਘਰ ਤੇ ਬੈਠਾ, ਕਿਰਾਏ ਦੇ ਘਰੇ ਮੋਹਾਲੀ ਬੈਠਾ। ਐਡਾ ਵਧੀਆ ਡਾਇਰੈਕਟਰ ਆ, ਐਡਾ ਵੱਡਾ ਕਹਾਣੀਕਾਰ ਆ, ਲੇਖਕ ਆ, ਬਾਬੂ ਸਿੰਘ ਮਾਨ ਦਾ ਮੁੰਡਾ। ਲੋਕ ਉਹਦਾ ਕੀ ਕਹਿੰਦੇ ਆ? ਭਗਵੰਤ ਮਾਨ ਦਾ ਯਾਰ ਆ। ਇਹ ਆਹ ਗੱਲ ਕਹਿੰਦੇ ਆ। ਤੁਹਾਨੂੰ ਮੈਂ ਵੀ ਦੱਸਣ ਲੱਗਾ ਦੀ ਗੱਲ, ਮੈਂ ਕਿਉਂ ਗੱਲ ਕਰਨ ਲੱਗਿਆ। ਭਗਵੰਤ ਮਾਨ ਨੇ ਅਮਿਤੋਜ ਦੇ ਉੱਤੇ ਪਰਚਾ ਖੁਲਾਤਾ ਸੀ, ਬੰਦ ਹੋਇਆ ਵਾ। ਜਿਹੜੇ ਕਹਿੰਦੇ ਭਗਵੰਤ ਮਾਨ ਦਾ ਯਾਰ ਆ, ਇਹ ਉਹ ਯੋਧਾ ਬਾਈ, ਮੈਂ ਅੱਖਾਂ ਮੀਚ ਕੇ ਭਰੋਸਾ ਕਰ ਸਕਦਾ ਯਾਰ ਇਹ ਬੰਦੇ ਤੇ, ਅੱਖਾਂ ਮੀਚ ਕੇ। ਇਹ ਬੰਦਾ ਅੱਜ ਮੈਨੂੰ ਘੇਰ ਲਿਆ, ਅੱਜ ਮੈਨੂੰ ਘੇਰ ਲਿਆ ਬਾਈ। ਇਹ ਬਿਲਕੁਲ ਇਹ ਜਿੱਤ ਦਾ ਸਿਹਰਾ ਯੋਧੇ ਨੂੰ ਵੀ ਜਾਂਦਾ ਬਾਈ। ਨਹੀਂ, ਮੈਨੂੰ ਘੇਰਿਆ, ਅਗਵਾਈ ਹੁੰਦੀ ਆ ਬਾਈ, ਅਗਵਾਈ ਇਸ ਬੰਦੇ ਨੇ ਕੀਤੀ ਆ। ਹਾਂ ਹੈ ਕਿਵੇਂ ਜੀ? ਮੈਨੂੰ ਮੋਗੇ ਘੇਰ ਲਿਆ ਬਾਈ, ਪਿੰਡ ਨਹੀਂ ਮੈਨੂੰ ਪਤਾ ਕਿਹੜਾ ਸੀਗਾ, ਪਿੰਡ ਨਹੀਂ ਪਤਾ ਮੈਨੂੰ। ਸੋ ਬਾਈ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਆਪਾਂ ਅਗਲੀਆਂ ਲੜਾਈਆਂ ਹਲੇ ਭਰਾਵੋ ਜੀ ਐਂ ਆਪਾਂ ਇਕੱਠ ਕਰੇ। ਸਾਡੇ ਬੰਦੀ ਸਿੰਘਾਂ ਦੀ ਮੈਂ ਗੱਲ ਕਰਨ ਲੱਗਿਆ, ਉਹ ਮੋਹਾਲੀ ਮੋਰਚਾ ਲੱਗਿਆ ਹੋਇਆ ਸਾਡਾ, ਜ਼ਰੂਰ ਪਹੁੰਚਿਆ ਕਰੋ ਯਾਰ। 30 30 35 35 ਸਾਲ ਦੇ ਅੰਦਰ ਬੈਠੇ ਆ, ਸਾਡੀ ਖਾਤਰ ਬੈਠੇ ਆ ਬਾਈ। ਉਹ ਸਾਡੇ ਕਿਸਾਨ ਬੈਠਾ ਦਾ ਬਾਪੂ ਡੱਲੇਵਾਲ ਬੈਠਾ ਮਰਨ ਵਰਤ ਦੇ ਉੱਤੇ, ਸਾਡੇ ਸ਼ੰਭੂ ਦੇ ਖਨੌਰੀ ਸਾਡੀਆਂ ਜ਼ਮੀਨਾਂ ਸਾਡੀਆਂ ਨਸਲਾਂ ਬਚਾਉਣ ਖਾਤਰ ਬੈਠੇ ਆ ਬਾਈ। ਸਾਡਾ ਉੱਥੇ ਵੀ ਜਾਣ ਦਾ ਫਰਜ਼ ਆ ਯਾਰ ਕੋਈ।
ਕੋਈ ਵਖਰੇਵਾਂ ਨਹੀਂ ਕਿਸੇ ਨਾਲ ਸਾਡਾ, ਕੋਈ ਸਾਡਾ, ਮੈਂ ਉਹੀ ਗੱਲ ਕਰਦਾ, ਕੋਈ ਸਾਡਾ ਕਿਸੇ ਨਾਲ ਰੌਲਾ ਗੋਲਾ ਨਹੀਂ ਬਾਈ। 6 ਤਰੀਕ ਨੂੰ ਸਾਡੇ ਕਿਸਾਨਾਂ ਨੇ ਗਾਹਾਂ ਨੂੰ ਫੇਰ ਵਧਣਾ। ਨੌਜਵਾਨੋ, ਤੁਹਾਡੀ ਲੋੜ ਆ ਉੱਥੇ ਵੀ ਬਾਈ। ਨਹੀਂ, ਲਗਾਤਾਰ ਸੈਂਟਰ ਹਮਲੇ ਤੇ ਹਮਲਾ ਕਰਕੇ ਚੜ੍ਹਦਾ ਤੁਰਿਆ ਆਉਂਦਾ। ਪਰ ਮੈਨੂੰ ਦੁੱਖ ਜ਼ਰੂਰ ਲੱਗਿਆ ਬਾਈ, ਅੱਜ ਇੱਥੇ ਆਹ ਇਕੱਠ ਲੱਖਾਂ ਦਾ ਹੋਣਾ ਚਾਹੀਦਾ ਸੀ, ਲੱਖਾਂ ਦਾ। ਕੋਈ ਹਰਿਆਣੇ ਤੋਂ ਆ ਗਿਆ, ਕੋਈ ਰਾਜਸਥਾਨ ਤੋਂ ਆ ਗਿਆ, ਕੋਈ ਬਠਿੰਡੇ, ਮਾਨਸਾ, ਫਰੀਦਕੋਟ ਤੋਂ, ਮੁਕਤਸਰੋਂ ਆ ਗਿਆ, ਕੋਈ ਮੋਗਿਓਂ ਆ ਗਿਆ, ਕੋਈ ਲੁਧਿਆਣਿਓਂ ਆ ਗਿਆ, ਪਰ ਇੱਥੋਂ ਨੇੜਲੇ ਪਿੰਡਾਂ ਵਾਲੇ ਕਿੱਥੇ ਨੇ ਜਿਹੜੇ ਪੀੜਤ ਨੇ ਬਾਈ? ਗਿਣਤੀ ਦੇ ਆਏ ਹੋ, ਤੁਹਾਨੂੰ ਸਲਾਮ ਆ ਬਾਈ। ਸਭ ਤੋਂ ਵਧੀਆ ਗੱਲ ਮੈਨੂੰ ਲੱਗੀ ਜਿਹੜੀ, ਸਾਡੇ ਇੱਥੇ ਮਹਾਜਨ ਭਰਾ ਵੀ ਆਏ, ਸਾਡੇ ਸੇਠ ਭਰਾ ਨਾ ਇੱਥੇ ਜਿਹੜੇ ਕਹਿੰਦੇ ਸੀਗੇ ਵੀ ਹਿੰਦੂ ਕਿਤੇ ਖੜਦੇ ਨਹੀਂ ਕਿਸੇ ਸੰਘਰਸ਼ 'ਚ, ਉਹ ਵੀ ਆਏ ਆ ਯਾਰ ਅੱਜ। ਮੈਂ ਕੱਲ ਵੀ ਬੋਲਦੇ ਦੇਖੇ ਆ। ਚਲੋ ਮੈਂ ਹਮੇਸ਼ਾ ਕਹਿੰਦਾ ਬਾਈ ਵੀ ਇਹ ਪਾਣੀ ਤਾਂ ਯਾਰ ਸਾਰਿਆਂ ਦਾ ਸਾਂਝਾ ਯਾਰ, ਇਹ ਹਿੰਦੂ ਦਾ ਨਾ ਸਿੱਖ ਦਾ ਮੁਸਲਮਾਨ ਦਾ, ਪਾਣੀ ਦੀ ਕੋਈ ਜਾਤ ਹੈ, ਕੋਈ ਧਰਮ ਹੈ? ਸੋ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਬਾਪੂ ਜੀ, ਇਹਨਾਂ ਨੂੰ ਵੀ ਮੈਨੂੰ ਪਤਾ ਲੱਗਿਆ ਇੱਥੇ ਆ ਕੇ ਵੀ ਤੜਕੇ ਸ਼ਾਇਦ ਪਤਾ ਨਹੀਂ ਕੱਲ ਅੱਜ ਗ੍ਰਿਫਤਾਰ ਕਰ ਲਿਆ ਸੀਗਾ। ਸੋ ਇਹਨਾਂ ਦਾ ਵੀ ਬਹੁਤ ਧੰਨਵਾਦ। ਸਰਬਜੀਤ ਸਿੰਘ ਖਾਲਸਾ ਦੀ ਧਰਮ ਪਤਨੀ ਜੀ ਵੀ ਆਏ ਨੇ, ਉਹਨਾਂ ਦਾ ਵੀ ਬਾਈ। ਹੁਣ ਕਿਹਦਾ ਕਿਹਦਾ ਨਾਂ ਲੱਗੇ ਤੁਸੀਂ ਸਾਰੇ ਹੀ। ਨਵਦੀਪ ਆਇਆ ਬਾਈ ਵਾਟਰ ਕੈਨਨ ਵਾਲਾ, ਇਹ ਹਰਿਆਣੇ ਤੋਂ ਬਾਈ ਹਮੇਸ਼ਾ ਹੀ ਆਪਣੇ ਨਾਲ ਖੜਦਾ ਆ ਕੇ। ਸੋ ਡੋੜ ਵਰਗੇ ਸੋਨੀਆ ਮਾਨਸਾ ਜਿੰਨੇ ਵੀ ਆਏ ਆ ਬਾਈ ਸਾਰੇ ਤੁਸੀਂ ਧੰਨਵਾਦ। ਤੁਸੀਂ ਕਿਹਦਾ ਕਿਹਦਾ ਮੈਂ ਬਾਹਲਾ ਨਾਂ ਨਹੀਂ ਜਾਣਦਾ, ਸਾਰਿਆਂ ਦਾ ਧੰਨਵਾਦ, ਤਹਿ ਦਿਲੋਂ ਧੰਨਵਾਦ। ਹੁਣ ਇੱਕ ਮੇਰੀ ਬੇਨਤੀ ਹੋਰ ਸੁਣਦੇ ਜਾਇਓ, ਜੇ ਇਹ ਮੁੱਕਰਦੇ ਆ, ਕਿਸੇ ਗੱਲ ਤੇ ਖੜਦੇ ਨਹੀਂ। ਅੱਜ ਵੈਸੇ ADC ਭਰੋਸਾ ਦੇ ਗਿਆ ਵੀ 2 ਦਿਨਾਂ ਬਾਅਦ ਭਾਦਰਕੇ ਵਾਲਾ ਬੰਦ, ਹਫ਼ਤੇ ਬਾਅਦ ਕਾਨੂੰਨੀ ਪ੍ਰਕਿਰਿਆ ਤੋਂ ਬਾਅਦ ਆਹ ਵੀ ਬੰਦ। ਇਦੋਂ ਬਾਅਦ ਸੁਣ ਲਓ, ਇਦੋਂ ਬਾਅਦ ਆਪਾਂ ਸਤਲੁਜ ਜਿਹੜਾ ਸਾਡਾ ਧਾਰਮਿਕ ਤੇ ਇਤਿਹਾਸ ਦੇ ਰਿਸ਼ਤੇ ਦੇ ਵਿੱਚ ਸਾਡਾ ਸਤਲੁਜ ਆ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਨੇ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ ਉਹ ਦਰਿਆ ਚੋਂ, ਉਹ ਵੀ ਆਪਾਂ ਬਿਲਕੁਲ ਪਾਕ ਸਾਫ਼ ਕਰਨਾ। ਇਹ ਨਿਸ਼ਚੇ ਤੇ ਰਹੋ, ਇਹ ਲੜਾਈ ਮੁੱਕੀ ਨਹੀਂ, ਸ਼ੁਰੂਆਤ ਹੈ ਬਾਈ। ਇੱਕ ਬੇਨਤੀ ਸੁਣ ਲਓ, ਇੱਕ ਹੋਰ ਸੁਣ ਲਓ। ਇੱਥੇ ਮੁਸ਼ਕਾਬਾਦ, ਭੂੰਦੜੀ, ਆਪਣਾ ਕੰਗਰਾਲੀ ਜੱਟਾਂ, ਪਤਾ ਨਹੀਂ ਕਿਹੜਾ ਉੱਥੇ ਸਮਾਣੇ, ਕਈ ਫੈਕਟਰੀਆਂ ਦੇ ਖਿਲਾਫ ਮੋਰਚੇ ਲੱਗੇ। ਆਪਾਂ ਦਰਿਆਵਾਂ ਤੋਂ ਬਾਅਦ ਧਰਤੀ ਹੇਠਾਂ ਪਾ ਰਹੇ ਪਾਣੀ ਦੇ ਕੈਮੀਕਲ ਬੋਰ ਕਰਕੇ ਪਾਈ ਜਾਂਦੇ ਆ, ਉਹ ਵੀ ਰੋਕਣੇ ਆ ਬਾਈ। ਇੱਕ ਮੇਰੀ ਬੇਨਤੀ ਨੌਜਵਾਨੋ ਤੁਸੀਂ ਹੋਰ ਸੁਣ ਲਿਓ, ਜਦੋਂ ਵੀ ਕਿਸੇ ਸੰਘਰਸ਼ ਦੇ ਵਿੱਚ ਆਪਾਂ ਆਉਣਾ, ਆਪਾਂ ਜਾਬਤੇ ਤੋਂ ਕੰਮ ਲੈਣਾ, ਜਾਬਤੇ ਤੋਂ, ਸ਼ਾਂਤੀ ਤੋਂ, ਇਹ ਰੱਖਿਆ ਕਰੋ। ਬਿਲਕੁਲ ਤੁਸੀਂ ਬਹੁਤ ਆਈ ਸਬਰ ਤੋਂ ਕੰਮ ਲਿਆ, ਜਾਬਤੇ ਤੋਂ ਕੰਮ ਲਿਆ। ਨਿਹੰਗ ਸਿੰਘ ਫੌਜਾਂ ਜਿਉਂਦੇ ਰਹੋ ਬਾਈ।
ਬਾਬਾ ਜੀ, ਸਾਨੂੰ ਵੀ ਰੋਕਿਆ ਸੀ ਇਹਨਾਂ ਨੇ।
ਮੈਂ ਤੁਹਾਡਾ ਧੰਨਵਾਦ ਆ। ਜੇ ਤੁਸੀਂ ਪਹੁੰਚ ਗਏ ਫਿਰ ਫਤਿਹ ਹੈ, ਫਿਰ ਉੱਥੇ ਫਤਿਹ ਹੈ, ਉੱਥੇ ਨਹੀਂ ਮੈਦਾਨ ਆ। ਖੜੇ ਨਿਹੰਗ ਸਿੰਘ ਮੇਰੇ ਵੀਰ, ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ। ਉਹ ਜਦੋਂ ਮੈਂ ਇੱਧਰ ਨੂੰ ਆ ਰਿਹਾ ਸੀ, ਮੈਂ ਸੁਣਦਾ ਆ ਰਿਹਾ ਸੀਗਾ, ਆਖਿਆ ਮੈਨੂੰ ਤਾਂ ਪਤਾ ਨਹੀਂ ਲੱਗਿਆ, ਰੰਧਾਵਾ ਕਹਿੰਦਾ ਤੜਕੇ ਤੂੰ ਬੋਲਦਾ ਗਾਲਾਂ ਗੂਲਾਂ ਕੱਢ ਗਿਆ। ਉਹ ਮਾਫੀ ਆ ਬਾਈ, ਮੈਂ ਸਮੁੱਚੇ ਪੰਜਾਬ ਤੋਂ ਧੀਆਂ ਭੈਣਾਂ ਵੀ ਸੁਣਦੀਆਂ, ਉਹ ਪਤਾ ਨਹੀਂ ਲੱਗਿਆ ਬਾਈ, ਕਈ ਵਾਰੀ ਰੋਹ ਹੀ ਗੁੱਸਾ ਹੀ ਇਹੋ ਜਿਹਾ ਹੁੰਦਾ। ਸੋ ਉਹਦੇ ਲਈ ਮੈਂ ਤੁਹਾਡੇ ਕੋਲੋਂ, ਸਾਰੇ ਪੰਜਾਬੀਆਂ ਕੋਲੋਂ, ਮੇਰੀਆਂ ਮਾਵਾਂ ਭੈਣਾਂ ਕੋਲੋਂ ਮਾਫੀ ਮੰਗਦਾ। ਉਹ ਨਹੀਂ, ਕਿਉਂਕਿ ਉਹਦਾ ਗੁੱਸਾ ਹੁੰਦਾ ਯਾਰ ਮਨ ਚ ਨਾ ਵੀ ਤੁਸੀਂ ਸਾਨੂੰ ਮਾਰ ਵੀ ਰਹੇ ਹੋ ਯਾਰ, ਨਾਲੇ ਸਾਨੂੰ ਯਾਰ ਜਾਣ ਵੀ ਨਹੀਂ ਦਿੰਦੇ ਕਦੇ, ਮਾਰਦੇ ਵੀ ਆ, ਰੋਣ ਵੀ ਨਹੀਂ ਦਿੰਦੇ, ਤਾਂ ਗੁੱਸੇ ਤੋਂ ਬਾਈ ਗਾਲਾਂ ਨਿਕਲ ਗਈਆਂ ਹੋਣਗੀਆਂ। ਤੇ ਮੈਨੂੰ ਤਾਂ ਹੁਣ ਕਹਿੰਦਾ ਗਾਲਾਂ ਕੱਢਤੀਆਂ, ਮੈਂ ਚਲ ਮਾਫੀ ਮੰਗ ਲੈਂਦੇ ਆ ਬਾਈ, ਕੋਈ ਗੱਲ ਨਹੀਂ, ਕੋਈ ਤੁਸੀਂ ਮੇਰੇ ਆਪਣੇ ਹੋ। ਸੋ ਹੁਣ ਤੁਹਾਡਾ ਸਾਰਾ ਧੰਨਵਾਦ। ਬਸ ਹਾਂਜੀ, ਨਿਹੰਗ ਸਿੰਘ ਜਥੇਬੰਦੀਆਂ ਤੋਂ ਬਾਈ ਨੇ ਕੁਝ ਕਹਿਣਾ ਤੋਂ ਇਹਨੇ 2 ਮਿੰਟ, ਤੇ ਮੈਂ ਹੁਣ ਜੈਕਾਰਾ ਛੱਡ ਕੇ ਆਪਣੀ ਸਮਾਪਤੀ ਕਰਦਾ ਗੱਲ ਦੀ। ਬਸ ਡਟੇ ਰਹੋ, ਜਦੋਂ ਇੱਕ ਇੱਕ ਕਰਕੇ, ਇੱਕ ਇੱਕ ਕਰਕੇ ਸਾਰੀਆਂ ਜਿੱਤਾਂ ਪੰਜਾਬ ਦੀਆਂ, ਉਹ ਪਾਣੀਆਂ ਦੀ ਆ, ਬੋਲੀ ਦੀ, ਧਰਤੀ, ਕਿਸਾਨੀ ਦੀ, ਸਾਡੇ ਮਜ਼ਦੂਰਾਂ ਦੀ, ਜਿਹੜੀ ਮਰਜ਼ੀ ਗੱਲ ਆ ਬਾਈ। ਸਾਡੇ ਬੰਦੀ ਸਿੰਘਾਂ ਦੀ ਗੱਲ ਮੈਂ ਫੇਰ ਕਰਦਾ, ਉਹ ਵੀ ਸਾਨੂੰ ਮੋਰਚਾ ਕਾਇਮ ਕਰਨੇ ਪੈਣੇ ਆ ਬਾਈ, ਉਧਰ ਵੀ ਸਾਡਾ ਫਰਜ਼ ਬਣਦਾ। ਨਿਕਲੋ ਨੌਜਵਾਨੋ ਘਰਾਂ ਤੋਂ। ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਲੈ ਬਾਈ।
ਅੱਛਾ, ਇੱਕ ਗੱਲ ਯਾਰ, ਇੱਕ ਮਿੰਟ ਸ਼ੇਰਾ, ਇੱਕ ਮਿੰਟ ਖੜੀ ਗੱਲ ਸੁਣ ਲਿਓ ਜੇ। ਆਪਾਂ ਸਿਰਫ 10.5 ਕਰੋੜ ਲੀਟਰ ਦੀ ਲੜਾਈ ਲੜੀ ਹੈ, ਜਦ ਕਿ ਡਾਈ ਵਾਲਿਆਂ ਦਾ ਹੀ 15.5 ਕਰੋੜ ਲੀਟਰ ਪੈਂਦਾ ਹੈ ਤੇ ਬੁੱਢੇ ਨਾਲੇ 'ਚ 60 ਕਰੋੜ ਲੀਟਰ ਪੈਂਦਾ ਹੈ ਤੇ ਫਿਰ ਬਾਕੀ ਫੈਕਟਰੀਆਂ। ਇਹ ਲੰਬੀ ਲੜਾਈ ਹੈ, ਦਹੀਆ ਲੈ ਕੇ ਚੱਲਿਓ ਜੇ।
ਵੀ ਆ ਬਈ ਡਾਇਰੀਆਂ ਵਾਲਾ।
ਆਪਾਂ ਟਰਨ ਬਾਈ ਟਰਨ ਚੱਲਣਾ ਹੈ ਔਰ ਅਗਲੀ ਸਰਕਾਰ ਇਹਨਾਂ ਦੋ ਮੁੱਦਿਆਂ ਤੇ ਬਣੂਗੀ।